ਕੀ ਕਿਹਾ? ਕਹਿਣ ਲੱਗੀ, ਪਤੀ ਦੇਵ, ਸਰਦਾਰ ਜੀ, ਪਾਣੀ ਤਾਂ ਲਿਆਉਣਾ ਹੀ ਪੈਣਾ ਹੈ। ਬੱਚਾ ਵਿਲਕਦਾ ਨਹੀਂ ਵੇਖਿਆ ਜਾ ਰਿਹਾ, ਕੋਸ਼ਿਸ਼ ਕਰੋ ਜੇ ਬਾਹਰੋਂ ਕੁਝ ਮਿਲ ਜਾਏ ਤੇ ਇੱਕ ਘੋਟੀ ਪਾਣੀ ਦਾ ਲਿਆ ਕੇ ਬੱਚੇ ਦੇ ਮੂੰਹ ਵਿੱਚ ਪਾ ਦਿਓ। ਫੇਰ ਦੂਜੀ ਵਾਰੀ ਆਉਂਦੇ ਨੇ ਭਾਈ ਸਾਹਿਬ, ਇਤਿਹਾਸ ਆ ਸਾਡਾ। ਬਾਹਰ ਆਣ ਕੇ ਵੇਖਦਾ ਉਸ ਇਸ਼ਨਾਨ ਘਰ ਦੇ ਨਾਲ ਨਾਲ ਇੱਕ ਨਾਲੀ ਚੱਲਦੀ ਹੈ ਜਿੱਥੋਂ ਸਾਰਾ ਪਾਣੀ ਬਾਹਰ ਨੂੰ ਨਿਕਲਦਾ ਸੀ। ਇਤਿਹਾਸ ਵਿੱਚ ਇਹ ਗੱਲ ਹੈਗੀ ਏ, ਸਚਾਈ ਆ। 41 ਸਾਲ ਹੋਏ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈ। ਅਜੇ ਤੇ ਉਹ ਬੰਦੇ ਜਿਉਂਦੇ ਆ ਜਿਨ੍ਹਾਂ ਨੇ ਸਾਰਾ ਕੁਝ ਵੇਖਿਆ। ਭਾਈ ਸਾਹਿਬ ਨੇ ਵੇਖਿਆ ਉਸ ਨਾਲੀ ਵਿੱਚ ਥੋੜਾ ਜਿਹਾ ਕੁਝ ਇਕੱਠਾ ਹੋਇਆ, ਪਾਣੀ ਦੀ ਸ਼ਕਲ ਵਿੱਚ ਨਜ਼ਰ ਆ ਰਿਹਾ ਸੀ। ਹੇਠਾਂ ਹੋ ਕੇ ਬੁੱਕ ਭਰਿਆ ਤੇ ਅੰਦਰ ਨੂੰ ਭੱਜ ਕੇ ਗਿਆ। ਪਰ ਜਿਵੇਂ ਹੀ ਜਾ ਕੇ ਬੀਬੀ ਬਲਬੀਰ ਕੌਰ ਨੂੰ ਵਿਖਾਇਆ, ਆਹ ਬਾਹਰੋਂ ਕੁਝ ਪ੍ਰਾਪਤ ਹੋਇਆ, ਥੋੜਾ ਜਿਹਾ ਪਾਣੀ ਲੱਭਾ ਤੇ ਇਹ ਬੱਚੇ ਦੇ ਮੂੰਹ ਵਿੱਚ ਪਾ ਦੇ। ਬੀਬੀ ਬਲਬੀਰ ਕੌਰ ਦੀ ਧਾਹ ਨਿਕਲ ਗਈ। ਪਤੀ ਜੀ, ਸਰਦਾਰ ਜੀ, ਇਹ ਪਾਣੀ ਨਹੀਂ ਹੈ, ਇਹ ਤੇ ਖੂਨ ਹੈ। ਇਹ ਤੇ ਉਹਨਾਂ ਸ਼ਹੀਦਾਂ ਦਾ ਵਗਦਾ ਹੋਇਆ ਖੂਨ ਇਸ ਨਾਲੀ ਰਾਹੀਂ ਲੰਘਦਾ ਹੋਵੇਗਾ ਤੇ ਤੁਸੀਂ ਬੁੱਕ ਭਰ ਕੇ ਖੂਨ ਦਾ ਲੈ ਆਏ ਹੋ। ਕਹਿੰਦਾ ਇਹੋ ਕੁਝ ਮਿਲਿਆ, ਹੋਰ ਨਹੀਂ ਕੁਝ ਵੀ ਹੈਗਾ। ਉਹ ਪਾਣੀ ਵਿੱਚੋਂ ਇੱਕ ਘੁੱਟ ਸ਼ਹੀਦਾਂ ਦੇ ਖੂਨ ਵਿੱਚ ਰੰਗਿਆ ਹੋਇਆ ਜਲ ਬੱਚੇ ਦੇ ਮੂੰਹ ਵਿੱਚ ਪਾਇਆ, ਜਿਹੜਾ ਵਿਲਕ ਰਿਹਾ ਸੀ ਪਿਆਸ ਨਾਲ, ਛੋਟਾ ਜਿਹਾ ਬੱਚਾ। ਉਹਨੇ ਲੰਬੇ ਲੰਬੇ ਦੋ ਸਾਹ ਲਏ, ਤੀਜਾ ਸਾਹ ਉਹਨੂੰ ਨਸੀਬ ਨਹੀਂ ਹੋਇਆ। ਉਹ ਬੱਚਾ ਚੜ੍ਹਾਈ ਕਰ ਗਿਆ। ਮਾਂ ਵੀ ਧਾਹਾਂ ਮਾਰ ਮਾਰ ਕੇ ਰੋਈ, ਬਾਪ ਵੀ ਰੋਇਆ ਤੇ ਕੀ ਕਹਿ ਰਹੇ ਸਨ, ਵਕਤ ਦੀ ਸਰਕਾਰੇ, ਅਸੀਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਦਰਸ਼ਨ ਕਰਨ ਵਾਸਤੇ ਆਏ, ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦਿਆਂ ਉੱਥੇ ਮੱਥਾ ਟੇਕਣ ਆਏ, ਆਪਣੇ ਪੁੱਤ ਨੂੰ ਲੈ ਕੇ ਆਏ ਸੀ ਵੀ ਬੜੇ ਚਿਰਾਂ ਬਾਅਦ ਦਾਤ ਮਿਲੀ ਤੇ ਸ਼ੁਕਰ ਕਰਕੇ ਆਈਏ ਗੁਰੂ ਦਾ, ਪਰ ਇਹ ਬੱਚੇ ਨੂੰ ਇੱਥੇ ਲੈ ਕੇ ਆਏ ਆ ਤੇ ਸਾਥੋਂ ਵਕਤ ਦੀ ਸਰਕਾਰ ਨੇ ਸਾਡਾ ਪੁੱਤ ਖੋਹ ਲਿਆ। ਇਹ ਮਾਂ ਰੋ ਰਹੀ। ਇਹੋ ਜਿਹੀਆਂ ਮਾਵਾਂ ਕਈ ਆਪਣੇ ਬੱਚੇ ਖੋ ਚੁੱਕੀਆਂ ਸਨ। ਇਤਿਹਾਸ ਵਿੱਚ ਪੜ੍ਹੀਏ, YouTube ਤੇ ਬਹੁਤ ਸਾਰੀਆਂ ਵੀਡੀਓ ਹੈਗੀਆਂ, ਚਸ਼ਮਦੀਦ ਬੋਲ ਰਹੇ ਹੈ। ਬੱਚੇ ਫੜ ਫੜ ਕੇ ਇੰਡੀਅਨ ਆਰਮੀ ਨੇ ਹੱਥਾਂ ਵਿੱਚ ਪੁੱਠੇ ਲਟਕਾ ਕੇ ਬਰਸਟ ਮਾਰ ਮਾਰ ਕੇ ਉਹਨਾਂ ਬੱਚਿਆਂ ਨੂੰ ਉਡਾ ਦਿੱਤਾ। ਸਰੋਵਰ ਦਾ ਸਾਰਾ ਜਲ ਜਿਹੜਾ ਉਹ ਲਾਲ ਹੋ ਚੁੱਕਾ ਸੀ। ਖਾਲਸਾ ਜੀ, ਮੀਰ ਮੰਨੂ ਨੂੰ ਵੀ ਮਾਤ ਪਾ ਦਿੱਤਾ। ਉਹਨੇ ਉਦੋਂ ਬੱਚੇ ਨੇਜਿਆਂ ਤੇ ਟੰਗੇ, ਮਾਵਾਂ ਦੇ ਗਲੀਂ ਹਾਰ ਪਾਏ, ਟੁਕੜੇ ਟੁਕੜੇ ਕੀਤੇ। ਉਹੀ ਇਤਿਹਾਸ ਇੱਕ ਵਾਰ ਫੇਰ ਸਾਡੇ ਸਾਹਮਣੇ ਆ ਜਾਂਦਾ ਹੈ, ਜਦੋਂ ਇੰਡੀਅਨ ਆਰਮੀ ਨੇ ਇੰਨਾ ਕੁਝ ਕੀਤਾ। ਉਸ ਘੇਰੇ ਵਿੱਚ ਜਿਹੜੇ ਪਰਕਰਮਾ ਵਿੱਚ ਘਿਰ ਗਏ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਫਿਰ ਇੰਡੀਅਨ ਆਰਮੀ ਦੇ ਮਨ ਵਿੱਚ ਆਈ, ਚਾਰ ਚੁਫੇਰਿਓਂ ਮੁਕਾਬਲਾ ਕਰਦੇ ਆ, ਭਿੰਡਰਾਂਵਾਲਾ ਸਾਡੇ ਹੱਥ ਨਹੀਂ ਆਉਣ ਵਾਲਾ, ਕੋਈ ਹੋਰ ਤਰੀਕਾ ਵਰਤੀਏ। ਉਹਨਾਂ ਬੂਟਾਂ ਸਮੇਤ 2200 ਬੰਦਾ ਆਰਮੀ ਦਾ ਭੇਜਿਆ ਹੈ। ਗੁਰੂ ਰਾਮਦਾਸ ਸਰਾਂ ਵਾਲੇ ਪਾਸਿਓਂ ਗੇਟ ਵਿੱਚੋਂ ਉਤਰਦੇ ਆ, ਕੂਹਣੀਆਂ ਦੇ ਭਾਰ ਰੀਂਗਦੇ ਹੋਏ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਾਣਾ ਹੈ।